ਜਿਹੜੇ ਕਹਿੰਦੇ ਸੀਗੇ ਮਤਲਬ ਲੜਾਈ ਝਗੜੇ ਦੇ ਕਾਰਨ ਸੰਗਤ ਜਾਣੋਂ ਹਟ ਗਈ, ਤੇ ਆਹ ਰਿਸੀਕੇਸ ਦੇਖੋ ਤੁਸੀਂ, ਕਿੰਨੀ ਸੰਗਤ ਸ੍ਰੀ ਹੇਮਕੁੰਟ ਸਾਹਿਬ ਨੂੰ ਜਾ ਰਹੀ ਹੈ। ਦੇਖੋ ਜੀ, ਇੰਨੀ ਸੰਗਤ ਗੁਰਦੁਆਰਾ ਸਾਹਿਬ ਦੇ ਵਿੱਚ ਆ ਰਹੀ ਹੈ ਤੇ ਨਾਲੇ ਜਾ ਰਹੀ ਹੈ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕੋਈ ਖਤਰਾ ਨਹੀਂ, ਤੁਸੀਂ ਆ ਸਕਦੇ ਹੋ, ਪਹਾੜੀ ਸੇਫ ਹੈ। ਤੇ ਬਾਰਿਸ਼ ਵੀ ਠੀਕ ਠਾਕ ਪੈ ਰਹੀ ਹੈ, ਕੋਈ ਬਾਹਲਾ ਜ਼ਿਆਦਾ ਹਜੇ ਤੱਕ। ਬਾਕੀ ਅੱਗੇ ਜਾ ਰਹੇ ਹਾਂ, ਤੁਹਾਨੂੰ ਦਿਖਾਵਾਂਗੇ। ਤੇ ਗੁਰਦੁਆਰਾ ਸਾਹਿਬ ਰਿਸੀਕੇਸ ਤੋਂ ਅਸੀਂ ਤੁਰਨ ਲੱਗ ਰਹੇ ਹਾਂਗੇ ਜੀ। ਤੇ ਆ ਜਾਓ, ਆਹ ਗੁਰਦੁਆਰਾ ਸਾਹਿਬ ਆ, ਦਰਸ਼ਨ ਕਰ ਲਓ ਸਾਰੇ ਜਣੇ। ਤੇ ਆਹ ਬਾਈ ਪਟਿਆਲੇ ਤੋਂ ਨੇ। ਹੋਰ ਬਾਈ, ਕੀ ਹਾਲ ਹੈ? ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਉਹ ਬਿਲਡਿੰਗ ਦੇ ਵਿੱਚ ਅਸੀਂ ਠਹਿਰੇ ਸੀਗੇ ਪਿਛਲੀ ਦੇ ਵਿੱਚ। ਤੇ ਵੀਡੀਓ ਨੂੰ ਸ਼ੇਅਰ ਕਰਦੇ ਰਹੋ ਨਾਲ ਹੁੰਦੇ। ਤੇ ਸਾਰਿਆਂ ਨੂੰ ਬੇਨਤੀ ਹੈ, ਮੈਂ ਤੁਹਾਡਾ Desi Jatt।